ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harman, royal collection and blog kotshmir ਉੱਪਰ ਤੁਹਾਡਾ ਸਵਾਗਤ ਕਰਦੀ ਹਾਂ ਜੀ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਲੈ ਕੇ ਆਏ ਹਾਂ ਜੀ ਸੋਹਣੇ ਸੋਹਣੇ ਸੂਟ, ਵੀਡੀਓ ਦੇ ਨਾਲ ਬਣੇ ਰਹੋ। ਸਫਾਈ ਹੈ, ਤੁਸੀਂ ਦੇਖ ਸਕਦੇ ਹੋ। ਹਰ ਇੱਕ ਵੀਡੀਓ ਦੇ ਵਿੱਚ ਮੈਂ ਇਹੀ ਗੱਲ ਕਹਿਣੀ ਹੈ ਕਿ ਸਾਡੇ ਕੰਮ ਦੀ ਸਫਾਈ ਬਹੁਤ ਜ਼ਿਆਦਾ ਹੈ ਜੀ। ਓਰੀਜਨਲ ਕੰਮ ਓਰੀਜਨਲ ਹੈ, ਹਨਾ? ਤੇ ਜਿਹੜਾ ਆਪਾਂ ਡੁਪਲੀਕੇਟ ਕਹਿ ਦਈਏ, ਉਹ ਡੁਪਲੀਕੇਟ ਹੀ ਹੁੰਦਾ। ਜਿਹੋ ਜਿਹਾ ਰੇਟ ਹੁੰਦਾ, ਉਹੋ ਜਿਹਾ ਕੰਮ ਹੁੰਦਾ। ਤਾਂ ਪਲੀਜ਼ ਕੰਮ ਨੂੰ ਲੈ ਕੇ ਕੋਈ ਵੀ ਡਾਊਟ ਨਾ ਰੱਖਿਓ, ਹਨਾ? ਜਿਸ ਤਰ੍ਹਾਂ ਦਾ ਕੰਮ ਤੁਸੀਂ ਕਹੋਗੇ, ਜਿਸ ਤਰ੍ਹਾਂ ਦਾ ਕਲਰ ਕੰਬੀਨੇਸ਼ਨ ਕਹੋਗੇ, ਜਿਸ ਤਰ੍ਹਾਂ ਦਾ ਸਟੱਫ ਕਹੋਗੇ, ਉਸੇ ਵਿੱਚ ਅਸੀਂ ਕਸਟਮਾਈਜ਼ ਕਰ ਦਿਆਂਗੇ। ਤੁਹਾਨੂੰ ਕੰਮ ਦੀ ਜਾਂ ਕੱਪੜੇ ਦੀ ਕੁਆਲਿਟੀ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਹੈਗਾ। ਸਾਰਾ ਦੇਖੋ, ਜਰੀ ਦਾ ਆਰੀ ਕੰਮ ਦੇ ਨਾਲ ਕੰਮ ਕੀਤਾ ਗਿਆ ਜੀ, ਹੱਥ ਦਾ ਤਾਂ ਹੱਥ ਦਾ। ਬਹੁਤ ਸਾਰੇ ਸੂਟ ਐਦਾਂ ਦੇ ਹੁੰਦੇ ਜਿਨ੍ਹਾਂ ਨੂੰ handwork ਕਹਿ ਕੇ ਸੇਲ ਕਰ ਦਿੱਤਾ ਜਾਂਦਾ, ਪਰ ਉਹ ਹੁੰਦੇ ਨੇ ਮਸ਼ੀਨ ਵਰਕ ਦੇ ਵਿੱਚ। ਸਿਰਫ ਇੱਕ ਸਿੱਪੀ ਵਗੈਰਾ ਲਗਾ ਕੇ ਕੰਮ ਦਿਖਾ ਦਿੰਦੇ ਆ ਜੀ handwork ਆ, ਤਾਂ ਉਹ handwork ਓਰੀਜਨਲ handwork ਨਹੀਂ ਹੁੰਦਾ, ਇਹ ਓਰੀਜਨਲ ਹੈ ਜੀ। ਕੰਮ ਦੀ ਸਫਾਈ, ਇਹਦੇ ਜਿਹੜੇ ਚਾਕਾਂ ਦੇ ਉੱਤੇ ਅਸੀਂ ਪੈਚ ਵਰਕ ਲਗਾਇਆ, ਮੈਂ ਦੂਰ ਕਰਕੇ ਦਿਖਾ ਰਹੀ ਹਾਂ। ਇਹਦੇ ਪੈਚ ਵਰਕ ਲੱਗਿਆ ਹੋਇਆ। ਜਿਹੜਾ ਪੈਚ ਹੈ, ਇਹ ਵੀ ਪਿਓਰ ਨੈਚੁਰਲ ਦਾ ਸਟੱਫ ਲੈ ਕੇ ਵਾਈਟ ਫਿਰ ਡਾਈ ਕਰਵਾ ਕੇ ਉਸ ਤੋਂ ਬਾਅਦ ਲਵਾਇਆ। ਸੋ ਜੇਕਰ ਕਿਸੇ ਨੇ ਵੀ ਇਹਨਾਂ ਦੇ ਮਤਲਬ ਕਿ ਰੇਟ ਦੇਖਣੇ ਆ ਤੁਸੀਂ, ਤਾਂ ਸਾਨੂੰ ਜਿਹੜੇ ਤੁਸੀਂ ਨਾ ਮੈਸੇਜ ਕਰ ਸਕਦੇ ਹੋ WhatsApp ਦੇ ਉੱਤੇ ਡਾਇਰੈਕਟਲੀ। ਜੇ ਮੈਂ ਦੂਰੋਂ ਕਰਕੇ ਦਿਖਾਵਾਂ ਤਾਂ ਇਸ ਤਰ੍ਹਾਂ ਦਾ ਸੂਟ ਆ। ਇਸ ਤਰ੍ਹਾਂ ਦੀਆਂ ਇਹਦੀਆਂ ਬਾਹਾਂ ਦੇ ਉੱਤੇ ਕੰਮ ਕੀਤਾ ਗਿਆ। ਬਾਹਾਂ ਦੇ ਉੱਤੇ ਜਿਹੜਾ ਪੈਚ ਲਗਾ ਕੇ ਨਾਲ ਦਬਕੇ ਦਾ, ਜਰੀ ਦਾ, ਠੀਕ ਹੈ, ਤੇ ਜਿਹੜਾ ਪਰਲਸ ਵਰਕ ਹੈ, ਸੀਕੁਐਂਸ ਵਰਕ ਹੈ, ਹਰ ਇੱਕ ਚੀਜ਼ ਮਤਲਬ ਕਿ ਤੁਹਾਨੂੰ ਲੱਗੀ ਹੋਈ ਮਿਲੂਗੀ। ਇਹੋ ਜਿਹੀ ਗੱਲ ਨਹੀਂ ਹੈਗੀ ਕਿ ਬਸ ਇੱਕ ਦਿਖਾਵਾ ਹੀ ਕੀਤਾ, ਹਨਾ? ਤਾਂ ਬਹੁਤ ਸਾਫ਼ ਹੈ ਜੀ ਕੰਮ। ਇਹ ਇਹਦੀਆਂ ਬਾਹਾਂ ਨੇ। ਤੁਸੀਂ ਸਾਨੂੰ ਮੈਸੇਜ ਕਰਕੇ ਇਹਦਾ ਰੇਟ ਪੁੱਛ ਸਕਦੇ ਹੋ, ਕਿਉਂਕਿ ਜਿਵੇਂ ਜਿਵੇਂ ਤੁਸੀਂ ਸਟੱਫ ਚੇਂਜ ਕਰਵਾਓਗੇ ਜਾਂ ਦੁਪੱਟੇ ਰੈਡੀ ਕਰਵਾਓਗੇ ਤਾਂ ਇਹਨਾਂ ਦਾ ਜਿਹੜਾ ਰੇਟ ਹੈ ਡਿਫਰੈਂਟ ਹੁੰਦਾ ਜਾਂਦਾ, ਹਨਾ? ਤਾਂ ਸਟੱਫ ਦੇ ਮੁਤਾਬਕ ਵੀ ਰੇਟ ਚੇਂਜ ਹੋ ਜਾਂਦਾ ਜੀ, ਦੁਪੱਟੇ ਦੇ ਮੁਤਾਬਕ ਵੀ ਰੇਟ ਚੇਂਜ ਹੋ ਜਾਂਦਾ। ਹਾਂਜੀ, ਨੈਕਸਟ ਇਹ ਸੂਟ ਹੈਗਾ ਜੀ ਬਲੈਕ ਕਲਰ ਦਾ ਪਿਓਰ ਵੈਲਵਟ ਦੇ ਵਿੱਚ। ਸ਼ਾਇਦ ਮੈਂ ਇਹਦੇ ਪਹਿਲਾਂ shorts ਤੇ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾ ਦਿੱਤੀ ਹੈ, ਤਾਂ ਅੱਜ ਮੈਂ ਤੁਹਾਨੂੰ ਨੇੜੇ ਕਰਕੇ ਇਹਦੀ ਵੀਡੀਓ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ, ਤਾਂ ਕਿ ਤੁਸੀਂ ਡਿਟੇਲ ਦੇ ਨਾਲ ਚੈੱਕ ਕਰ ਸਕੋ। ਪਹਿਲੀ ਗੱਲ ਤਾਂ ਇਹ ਜੀ, ਇਹ ਅਸੀਂ ਪਿਓਰ ਵੈਲਵਟ ਦੇ ਉੱਤੇ ਰੈਡੀ ਕੀਤਾ, ਤਾਂ ਇਹਦਾ ਗਲਾ ਵੀ ਜਿਹੜਾ ਹੈਗਾ ਬੀ ਸ਼ੇਪ ਬਣਿਆ ਹੋਇਆ। ਮੈਂ ਦੂਰ ਕਰਕੇ ਦਿਖਾਉਣੀ ਆ, ਕਿਉਂਕਿ ਜਦੋਂ ਇਹਨੂੰ ਆਪਾਂ ਨੇੜੇ ਕਰਦੇ ਹਾਂ ਫਿਰ ਬਲੈਕ ਦੇ ਵਿੱਚ ਇਹ ਕਲੀਅਰ ਨਹੀਂ ਆਉਂਦਾ। ਤਾਂ ਇਹਦਾ ਜਿਹੜਾ ਕੰਮ ਹੈ ਜੀ, ਬਰੀਕ ਮੋਤੀਆਂ ਦੇ ਨਾਲ, ਸੀਕੁਐਂਸ ਦੇ ਨਾਲ, ਕੱਟ ਦਾਣੇ ਦੇ ਨਾਲ, ਦਬਕੇ ਦੇ ਨਾਲ ਤੇ ਜਰੀ ਦੇ ਨਾਲ, ਹਰ ਇੱਕ ਚੀਜ਼ ਇਸ ਦੇ ਵਿੱਚ ਵੀ ਯੂਜ਼ ਕੀਤੀ ਗਈ ਆ। ਤਾਂ ਇਹਦਾ ਗਲਾ ਹੈਗਾ ਬੀ ਸ਼ੇਪ ਤੇ ਇਹਦੇ ਉੱਤੇ ਜਿਹੜੇ ਛੋਟੇ ਫਲਾਵਰ ਪਾਏ ਗਏ ਆ। ਕਾਫੀ ਸਾਰੇ ਲੋਕ ਸਾਨੂੰ ਇਹ ਕਹਿ ਕੇ ਕਨਫਿਊਜ਼ ਕਰ ਦਿੰਦੇ ਆ ਜੀ ਇਹ ਜਰੀ ਵਰਕ ਨਹੀਂ ਕੀਤਾ ਗਿਆ, ਆਰੀ ਦਾ ਕੰਮ ਨਹੀਂ ਹੈਗਾ। ਜਿੰਨਾ ਵੀ ਅਸੀਂ ਮਟੀਰੀਅਲ ਲਾਉਣੇ ਆ ਜੀ, ਸਾਰਾ ਆਰੀ ਦੇ ਨਾਲ ਹੀ ਲੱਗਦਾ, ਹਨਾ? ਇਹ ਕਿਹੜਾ ਮਸ਼ੀਨ ਵਰਕ ਹੈ ਵੀ ਹੱਥ ਦਾ ਕੰਮ ਆ।
ਕਿਉਂਕਿ ਉਹ ਜਦੋਂ ਅਸੀਂ ਕਿਸੇ ਨੂੰ ਰੇਟ ਦੱਸਦੇ ਆ ਨਾ, ਤਾਂ ਉਹ ਰੇਟ ਸੁਣ ਕੇ ਕਹਿ ਦਿੰਦੇ ਆ, ਨਾ ਜੀ ਇਹ ਸਹੀ ਨਹੀਂ ਹੈਗਾ। ਬਿਲਕੁਲ ਤੁਹਾਡੇ ਸਾਹਮਣੇ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ ਵੀਰੇ, ਜਿਹੜਾ ਆਹ ਮਟੀਰੀਅਲ ਅਸੀਂ ਯੂਜ਼ ਕਰਦੇ ਆ, ਇਹ ਆਰੀ ਦੇ ਨਾਲ ਕੀਤਾ ਜਾਂਦਾ। ਤੇ ਸਿੰਪਲ ਜਰੀ ਭਰਨ ਨਾਲੋਂ ਜਿਹੜੀ ਅਸੀਂ ਆਰੀ ਦੇ ਨਾਲ ਫਿਲਿੰਗ ਕਰਦੇ ਆ ਸਿੰਪਲ, ਉਹਦੇ ਨਾਲੋਂ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ। ਤੇ ਇਹ ਜਿਹੜੇ ਹੁਣ ਮੈਂ ਤੁਹਾਨੂੰ ਦੂਰੋਂ ਕਰਕੇ ਦਿਖਾਵਾਂ, ਦੂਰੋਂ ਦੇਖੋ ਵੀ ਕਿੰਨਾ ਸੋਹਣਾ ਕੰਮ ਆ, ਹਨਾ। ਪੈਟਰਨ ਫਲਾਵਰਸ ਦਾ, ਕੋਈ ਇਹ ਨਹੀਂ ਵੀ ਸਿੱਧੇ ਸਿੱਧੇ ਫੁੱਲ ਪਾਤੇ, ਬਹੁਤ ਸੋਹਣੇ ਪੈਟਰਨ ਦੇ ਨਾਲ ਫਲਾਵਰ ਪਾਏ ਹੋਏ ਨੇ, ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਤੇ ਇਹਦੀਆਂ ਬਾਹਾਂ ਵੀ ਇਹ ਨਹੀਂ ਵੀ ਬਾਹਾਂ ਦੇ ਉੱਤੇ ਹਲਕਾ ਕੰਮ ਹੈ, ਬਾਹਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਵੀ ਕੰਮ ਆ, ਬਰੀਕ ਕੰਮ ਆ। ਪਹਿਲਾਂ ਜਰੀ ਦੇ ਨਾਲ ਜਿਹੜੀ ਆਪਾਂ ਆਰੀ ਦੇ ਨਾਲ ਲਾਈਨ ਲਾਈ ਹੋਈ ਹੈ, ਇੰਨੀ ਬਰੀਕ ਹੈ, ਦੇਖੋ ਮੈਂ ਜਮਾ ਨੇੜੇ ਕਰਕੇ ਦਿਖਾ ਰਹੀ ਹਾਂ, ਹਨਾ। ਸਿੰਗਲ ਲਾਈਨ ਲੱਗੀ ਹੈ, ਫਿਰ ਸਿੱਪੀ ਲਾਈ ਹੈ, ਫਿਰ ਸਿੰਗਲ ਲਾਈਨ ਹੈ, ਫਿਰ ਕੱਟ ਦਾਣਾ ਭਰਿਆ ਹੋਇਆ, ਬਰੀਕ ਪਰਲਸ ਨੇ, ਸਿੰਗਲ ਸਿੰਗਲ ਪਰਲਸ ਆ ਵਾਲੇ। ਫਿਰ ਉਸ ਤੋਂ ਬਾਅਦ ਕੱਟ ਦਾਣਾ ਲੱਗਿਆ ਹੋਇਆ, ਫਿਰ ਕੱਟ ਦਾਣੇ ਦਾ ਜਿਹੜਾ ਆਪਾਂ ਕੱਟ ਵਰਕ ਦੀ ਤਰ੍ਹਾਂ ਕੰਮ ਕੀਤਾ ਗਿਆ, ਬਰੀਕ ਪਰਲਸ ਭਰੇ ਗਏ ਨੇ ਤੇ ਉੱਪਰ ਜਿਹੜੀਆਂ ਬੂਟੀਆਂ ਪਾਈਆਂ ਗਈਆਂ ਨੇ ਸੀਕੁਐਂਸ ਦੀਆਂ, ਦਬਕੇ ਦੀਆਂ, ਫਿਰ ਉੱਪਰ ਉਹਦੇ ਇੱਕ ਫਲਾਰ ਦਿੱਤਾ ਗਿਆ। ਤੁਹਾਨੂੰ ਕੰਮ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਮਿਲੇਗਾ, ਠੀਕ ਹੈ। ਇਹ ਵਾਲੇ ਇਹਦੇ ਫਲਾਰ ਨੇ, ਫਲਾਵਰ ਵੀ ਇਹ ਨਹੀਂ ਵੀ ਥੋੜੇ ਜਿਹੇ ਫਲਾਵਰ ਆਪਾਂ ਪਾਤੇ, 3 2 3 2 ਉੱਪਰ ਤੱਕ 3 2 ਦਾ ਪੈਟਰਨ ਹੈ ਜਿਹੜਾ ਉਹਨਾਂ ਦੇ ਸਾਈਜ਼ ਦੇ ਅਕੋਰਡਿੰਗ ਚੱਲਦਾ ਗਿਆ, ਹਨਾ। ਤਾਂ ਇਹ ਵਾਲਾ ਇਹਦਾ ਕੰਮ ਆਪਾਂ ਤੁਹਾਨੂੰ ਬਾਹਾਂ ਤੇ ਦਿਖਾਤਾ। ਪਿਓਰ ਵੈਲਵਟ ਦਾ ਸਟੱਫ ਹੈ। ਰੇਟ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਐਡਿਟ ਕਰਨ ਵੇਲੇ ਰੇਟ ਇਹਦੇ ਉੱਪਰ ਪਾ ਦੇਵਾਂ। ਤਾਂ ਇਹ ਜਿਹੜਾ ਅਸੀਂ ਦਿੱਤਾ ਸੂਟ, ਮੈਂ ਤੁਹਾਨੂੰ ਬੋਲ ਕੇ ਵੀ ਰੇਟ ਦੱਸ ਦਿੰਨੀ ਆ। ਬਿਨਾਂ ਦੁਪੱਟੇ ਤੋਂ ਪਿਓਰ ਵੈਲਵਟ ਦੇ ਉੱਤੇ ਵਿਦ ਵਰਕ ਸਟੱਫ 4500 ਰੁਪਏ ਦੇ ਵਿੱਚ ਅਸੀਂ ਸੇਲ ਕੀਤਾ। ਸੇਲ ਹੋਇਆ ਹੋਇਆ ਸੂਟ ਹੈ। ਜੇਕਰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਹੋਰ ਕਲਰ ਦੇ ਵਿੱਚ, ਕਿਸੇ ਹੋਰ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਤੁਹਾਡੇ ਕੋਲੇ ਆਪਸ਼ਨ ਹੈਗੀ ਆ, ਠੀਕ ਹੈ। ਜਿਸ ਤਰੀਕੇ ਨਾਲ ਹੁਣ ਵਿਆਹਾਂ ਦਾ ਸੀਜ਼ਨ ਚੱਲ ਪਿਆ, ਇਸ ਤੋਂ ਬਾਅਦ ਲੋਹੜੀ ਤੋਂ ਬਾਅਦ ਫਿਰ ਵਿਆਹ ਸ਼ੁਰੂ ਹੋ ਜਾਣਗੇ, ਹਨਾ। ਵੈਸੇ ਤਾਂ ਹੁਣ ਚੱਲ ਹੀ ਰਹੇ ਆ, ਕੋਈ ਬੰਦ ਨਹੀਂ ਕਰਦਾ, ਅਗਲਾ ਪੋਹ ਦਾ ਕੋਈ ਵੀ ਵਹਿਮ ਨਹੀਂ ਕਰਦਾ, ਪਰ ਹਾਂ ਵੀ ਸਾਨੂੰ ਜ਼ਰੂਰ ਇਹ ਲੱਗਦਾ ਵੀ ਸ਼ਹੀਦੀ ਦਿਹਾੜੇ ਆ ਤਾਂ ਅਸੀਂ ਖੁਸ਼ੀਆਂ ਨਹੀਂ ਮਨਾ ਸਕਦੇ, ਅਸੀਂ ਲੋਕ ਨਹੀਂ ਮਨਾਉਂਦੇ, ਹਨਾ। ਤੇ ਪਰ ਇਹ ਚੀਜ਼ ਹੈ ਕਿ ਹੁਣ ਮਾਘੀ ਆ ਜਾਊਗੀ ਜੀ, ਮਾਘੀ ਤੋਂ ਬਾਅਦ ਵਿਆਹਾਂ ਦਾ ਸੀਜ਼ਨ ਚਾਲੂ ਹੈ, ਤਾਂ ਤੁਸੀਂ ਆਪਦੇ ਆਰਡਰ ਕਰਕੇ ਜਲਦੀ ਜਲਦੀ ਜਿਹੜੇ ਸੂਟ ਨੇ ਬਣਵਾ ਸਕਦੇ ਹੋ। ਇਹਦੀ ਅਸੀਂ ਸਲਵਾਰ ਦੇ ਉੱਤੇ ਵੀ ਕੰਮ ਕੀਤਾ। ਹਾਂਜੀ, ਇਹ ਵਾਲੀ ਇਹਦੀ ਸਲਵਾਰ ਹੈ ਜੀ। ਇਹ ਕੰਮ ਇਹਦੀਆਂ ਮੂਰੀਆਂ ਦੇ ਉੱਤੇ ਕੀਤਾ ਗਿਆ। ਮੂਰੀ ਥੋੜੀ ਹਲਕੀ ਬਣਾਈ ਗਈ ਹੈ, ਪਰ ਹਲਕੀ ਵੀ ਨਹੀਂ ਕਹਿ ਸਕਦੇ, ਸਿੰਪਲ ਉਹਦਾ ਬਾਰਡਰ ਚੱਕ ਕੇ ਅਸੀਂ ਸਲਵਾਰ ਦੇ ਉੱਤੇ ਜਿਹੜਾ ਮੂਰੀ ਦਾ ਡਿਜ਼ਾਈਨ ਕੀਤਾ ਗਿਆ। ਤਾਂ ਇਹਦੇ ਵਿੱਚ ਅਸੀਂ ਸੀਕੁਐਂਸ ਵਰਕ, ਜਰੀ ਦਾ ਤੇ ਦਬਕਾ ਕੱਟ ਦਾਣਾ ਲਗਾਇਆ ਗਿਆ। ਪਰਲਸ ਇਹਦੇ ਵਿੱਚ ਨਹੀਂ ਆਏ। ਇਹ ਵਾਲਾ ਕੰਮ ਹੈ ਜਿਹੜਾ ਇਹਦੇ ਸਲਵਾਰ ਦੇ ਉੱਤੇ ਕੀਤਾ ਗਿਆ। ਇਹ ਸਲਵਾਰ ਦੀਆਂ ਮੂਰੀਆਂ ਨੇ। ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡਾ ਕੰਮ ਤੁਹਾਨੂੰ ਕਿਵੇਂ ਲੱਗਦਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸਾਥ ਦਿਓ।
ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ, ਕਿਉਂਕਿ ਹੌਸਲਾ ਮਿਲਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਵੀ ਸਾਨੂੰ ਹੌਸਲਾ ਮਿਲਦਾ। ਸੋ ਇਹ ਹੈਗਾ ਸੀ ਜੀ ਬਲੈਕ ਕਲਰ ਦਾ ਪਿਓਰ ਵੈਲਵਟ ਦਾ ਸੂਟ। ਪਿਓਰ ਕਿਹਾ ਤਾਂ ਤੁਹਾਨੂੰ ਪਿਓਰ ਹੀ ਮਿਲੂਗੀ, ਇਹ ਨਹੀਂ ਹੈਗਾ ਵੀ ਪਿਓਰ ਕਹਤਾ ਤਾਂ ਪਿਓਰ ਨਹੀਂ ਮਿਲਣਾ, ਪਿਓਰ ਹੀ ਮਿਲੂ। ਹਾਂਜੀ, ਨੈਕਸਟ ਇਹ ਸੂਟ ਹੈਗਾ ਜੀ ਮਜੈਂਟਾ ਕਲਰ ਦਾ ਸਿਲਕ ਪਸ਼ਮੀਨੇ ਦੇ ਵਿੱਚ ਸਿੰਗਲ ਟੋਨ। ਜਿਹੜਾ ਇਹਦਾ ਸਟੱਫ ਹੈ ਉਹ ਸਿੰਗਲ ਟੋਨ ਹੈ, ਡਬਲ ਟੋਨ ਨਹੀਂ ਹੈਗਾ, ਇਹ ਸਿੰਗਲ ਟੋਨ ਸਟੱਫ ਹੈ ਮਜੈਂਟਾ ਕਲਰ ਦਾ। ਤਾਂ ਇਹਦੇ ਉੱਪਰ ਨੂੰ ਫਸਟਲੀ ਤਾਂ ਇਹਦੇ ਉੱਪਰ ਨੂੰ ਦੋ ਪੈਨਲ ਜਾ ਰਹੇ ਨੇ, ਨਾਲ ਦੇ ਧਾਗੇ ਦੇ ਨਾਲ ਅਸੀਂ ਕੰਮ ਕੀਤਾ, ਇਸ ਲਈ ਮੈਂ ਨੇੜੇ ਕਰਕੇ ਦਿਖਾ ਰਹੀ ਹਾਂ ਕਿਉਂਕਿ ਜਦੋਂ ਐਵੇਂ ਜ਼ੂਮ ਕਰਦੇ ਆ ਤਾਂ ਦਿਖਦਾ ਨਹੀਂ ਹੈਗਾ। ਤਾਂ ਮੈਂ ਇਹਦਾ ਕੰਮ ਦਿਖਾਉਣਾ ਚਾਹੁੰਦੀ ਹਾਂ ਤੁਹਾਨੂੰ। ਨਾਲ ਦਾ ਥ੍ਰੈਡ ਯੂਜ਼ ਕੀਤਾ ਮਜੈਂਟਾ ਕਲਰ ਦਾ, ਇਹ ਲੰਮੇ ਦੋ ਪੈਨਲ ਜਾ ਰਹੇ ਨੇ। ਕੰਮ ਦੀ ਸਫਾਈ ਦੇਖੋ ਜੀ। ਇਹ ਸੂਟ ਮਤਲਬ ਕਿ ਬਾਹਰ ਜਾਣੇ ਨੇ। ਇੱਕ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਬਰੋਕੇਟ ਵਾਲਾ, ਜਦੋਂ ਮੈਂ ਦੂਰ ਕਰ ਲੈਂਦੀ ਹਾਂ ਨਾ ਧਾਗਾ ਦਿਸਣੋਂ ਹਟ ਜਾਂਦਾ। ਵਾਲਾ ਮਜੈਂਟਾ ਕਲਰ ਦਾ ਨਾਲ ਦਾ ਥ੍ਰੈਡ ਦਾ ਵਰਕ ਕੀਤਾ, ਤਾਂ ਇਹ ਵਾਲਾ ਇਹਦੇ ਨੀਚੇ ਜਿਹੜਾ ਘੇਰੇ ਦੇ ਉੱਤੇ ਕੰਮ ਕੀਤਾ ਗਿਆ। ਇਹ ਵੀ ਤੁਸੀਂ ਕੰਮ ਦੀ ਸਫਾਈ ਦੇਖੋ, ਕਲਰ ਕੰਬੀਨੇਸ਼ਨ ਦੇਖੋ, ਜਿਸ ਤਰੀਕੇ ਦਾ ਉਹਨਾਂ ਨੇ ਮੈਨੂੰ ਡਿਜ਼ਾਈਨ ਕਿਹਾ ਸੀ ਆਪਾਂ ਸੇਮ ਸਟੱਫ ਲੈ ਕੇ ਸੇਮ ਵਰਕ ਕਰ ਰਹੇ ਆ। ਤਾਂ ਹੁਣ ਦੇਖਦੇ ਹਾਂ ਅੱਗੇ ਕਲਾਇੰਟ ਕਿੱਦਾਂ ਦਾ ਰਿਸਪੌਂਸ ਦਿੰਦਾ, ਹੈ ਨਾ। ਤੇ ਆਪਦੇ ਕੰਨੀਓਂ ਅਸੀਂ ਜ਼ਰੂਰ ਬੈਸਟ ਦਿੰਨੇ ਆ। ਅਜੇ ਤੱਕ ਕੋਈ ਮਤਲਬ ਕਿ ਜੇ ਕਹੀਏ ਆਪਾਂ ਰਿਸਪੌਂਸ ਮਾੜਾ ਨਹੀਂ ਆਇਆ ਹੈਗਾ। ਕੋਸ਼ਿਸ਼ ਕਰੀਦੀ ਹੈ ਕਿ ਤੁਹਾਡੀਆਂ ਆਸਾਂ ਉਮੀਦਾਂ ਦੇ ਉੱਤੇ ਖਰੇ ਉਤਰੀਏ। ਤਾਂ ਆਹ ਵਾਲਾ ਜਿਹੜਾ ਕੰਮ ਹੈ ਜੀ ਇਹਦੀਆਂ ਬਾਹਾਂ ਦੇ ਉੱਤੇ ਕੀਤਾ ਗਿਆ, ਬਾਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਦੇਖੋ ਕੰਮ ਮੂੰਹੋਂ ਬੋਲਦਾ ਹਨਾ, ਕੰਮ ਕਹਿਣ ਨੂੰ ਕੀ ਕਹਿਣਾ ਵੀ ਕੋਈ ਕੁਝ ਵੀ ਕਹਿ ਸਕਦਾ ਹੁੰਦਾ ਹਨਾ, ਜਿਹਨੂੰ ਜੀ ਕਰਦਾ ਅਗਲਾ ਬੋਲ ਦਿੰਦਾ, ਪਰ ਆਪਾਂ ਆਪਦੇ ਕੰਨੀਓਂ ਹਰ ਇੱਕ ਤਰ੍ਹਾਂ ਦੀ ਬੈਸਟ ਦਿੰਨੇ ਆ, ਰੇਟ ਵਾਈਜ਼, ਸਟੱਫ ਵਾਈਜ਼, ਕੰਮ ਵਾਈਜ਼, ਹਰ ਇੱਕ ਚੀਜ਼ ਦੀ ਕੋਸ਼ਿਸ਼ ਕਰੀਦੀ ਆ ਕਿ ਆਪਾਂ ਹਰ ਇੱਕ ਦੀ ਜਿਹੜਾ ਮਤਲਬ ਕਿ ਪਾਕਟ ਫਰੈਂਡਲੀ ਸੂਟ ਤਿਆਰ ਕਰਕੇ ਦੇਈਏ, ਹਨਾ। ਤੇ ਬਾਕੀ ਇਹ ਚੀਜ਼ ਹੈ ਕਿ ਕਾਫੀ ਸਾਰਾ ਕੰਮ ਹੈ ਜਿਹੜਾ ਅਸੀਂ ਆਪ ਕਰਦੇ ਹਾਂ। ਕਾਫੀ ਜਦੋਂ ਕੰਮ ਇਹ ਹੋ ਜਾਂਦਾ ਕਿ ਹੁਣ ਨਹੀਂ ਕਰਿਆ ਜਾਣਾ, ਆਰਡਰ ਜ਼ਿਆਦਾ ਹੋ ਗਏ, ਤਾਂ ਕਾਰੀਗਰ ਨੂੰ ਦਿੰਨੇ ਆ। ਤੇ ਕਈ ਵਾਰੀ ਜਿਵੇਂ ਹੁਣ ਪਿੰਡ ਵੀ ਗਏ ਸੀ ਹਨਾ, ਵੀ ਮੈਨੂੰ ਉੱਥੇ ਜਾ ਕੇ ਵੀ ਕੰਮ ਕਰਨਾ ਪਿਆ, ਕਰਨਾ ਵੀ ਪੈਂਦਾ ਜੀ, ਸਾਰਿਆਂ ਦਾ ਜਿਹੜਾ ਮਾਣ ਵੀ ਰੱਖਣਾ ਪੈਂਦਾ ਹਨਾ, ਰਿਸ਼ਤੇਦਾਰੀਆਂ 'ਚ ਵੀ ਜਾਏ ਬਿਨਾਂ ਨਹੀਂ ਸਰਦਾ ਤੇ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ, ਇਹੀ ਸਾਡੀ ਰੋਜੀ ਰੋਟੀ ਆ, ਹਨਾ। ਲਓ ਜੀ, ਇਹ ਸੀਗਾ ਸੂਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੇ ਸੂਟ ਤੁਹਾਨੂੰ ਕਿਵੇਂ ਲੱਗੇ, ਹਨਾ। ਅਗਲੀ ਵੀਡੀਓ ਦੇ ਵਿੱਚ ਕੁਝ ਕੁ ਹੋਰ handwork ਦੇ ਸੂਟ ਨੇ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ ਤੇ ਕੁਝ ਕੁ ਮਸ਼ੀਨ ਵਰਕ ਦੇ ਸੂਟ ਨੇ ਉਹ ਸ਼ੇਅਰ ਕਰਾਂਗੇ। ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।
ਹਾਂ।
ਬਸ ਬਣਾਤੀ। ਇਹ ਆਪਾਂ ਪਾਉਣੀ, ਇਹ ਆਪਾਂ ਸੌਂਗ ਲਾ ਕੇ ਪਾਵਾਂਗੇ। ਕਿਆ ਬਾਹਾਂ ਬਾਹਾਂ ਦਿਖਾ ਦਿੰਨੇ ਆ ਬਾਹਾਂ। ਉਹ ਖੱਚ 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 ਖੱਚ
ਇਹਦਾ ਰੱਖਦਾ ਵਾ ਇੱਕ ਨਹੀਂ।
ਨਾ। ਹਾਂਜੀ, ਨੈਕਸਟ ਇਹ ਸੂਟ ਹੈ ਜੀ ਕੋਟਰਾਈਜ਼ ਦਾ। ਮਾਊਸ ਜਿਹਾ ਕਲਰ ਹੈ ਇਹਦਾ ਵੀ, ਮਤਲਬ ਕਿ ਨਾ ਤਾਂ ਇਹ ਮਹਿੰਦੀ ਕਲਰ ਹੈ, ਨਾ ਇਹ ਗ੍ਰੀਨ ਹੈ, ਮਾਊਸ ਜਿਹੀ ਸ਼ੇਡ ਦੇ ਵਿੱਚ ਆਉਂਦਾ, ਥੋੜਾ ਜਿਹਾ ਗ੍ਰੀਨਿਸ਼ ਮਾਊਸ ਜਿਹਾ। ਤਾਂ ਇਹਦਾ ਵਰਕ ਫਸਟਲੀ ਤਾਂ ਇਹਦਾ ਕਲਰ ਕੰਬੀਨੇਸ਼ਨ ਹੈ ਨਾ, ਤਾਂ ਮੈਂ ਦੂਰੋਂ ਇਹਦਾ ਜਿਹੜਾ ਤੁਹਾਨੂੰ ਵਰਕ ਦਿਖਾ ਰਹੀ ਹਾਂ, ਇਹਦਾ ਵਰਕ ਚੈੱਕ ਕਰੋ ਕਿੰਨਾ ਸਾਫ਼ ਹੈ। ਕੋਟਰਾਈਜ਼ ਦਾ ਸਟੱਫ ਹੈ ਜੀ ਐਸਕੇ ਦਾ, ਤੇ ਇਹਦੇ ਘੇਰੇ ਦੇ ਉੱਤੇ, ਚਾਕਾਂ ਦੇ ਉੱਤੇ ਤੇ ਇਹਦੀਆਂ ਬਾਹਾਂ ਦੇ ਉੱਤੇ ਵਰਕ ਕੀਤਾ ਗਿਆ ਤੇ ਇਹਦੀ ਜਿਹੜੀ ਸਟਿਚਿੰਗ ਉਹ ਵੀ ਸਿੰਪਲ ਆ। ਤਾਂ ਇਹਦਾ ਐਸਕੇ ਦਾ ਬ੍ਰਾਂਡ ਹੈ ਹਨਾ। ਸਟੈਂਪ ਵੀ ਮੈਂ ਤੁਹਾਨੂੰ ਚੈੱਕ ਕਰਾ ਦਿੰਦੀ ਹਾਂ, ਧੋਤੇ ਤੋਂ ਉੱਤਰ ਜੂ ਵੈਸੇ। ਤੇ ਜਿਹੜਾ ਇਹਦੇ ਨਾਲ ਦੁਪੱਟਾ, ਦੁਪੱਟਾ ਇੰਨਾ ਪਿਆਰਾ ਦੁਪੱਟਾ, ਮੈਂ ਇਹਦੀ ਖੋਲ ਕੇ ਤੁਹਾਨੂੰ ਵੀਡੀਓ ਦਿਖਾਉਣੀ ਆ। ਇੰਨਾ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਪਹਿਲੀ ਗੱਲ ਤਾਂ ਇਹਦੇ ਨਾਲ ਕਲਰ ਕੰਬੀਨੇਸ਼ਨ ਹੀ ਬਹੁਤ ਜ਼ਿਆਦਾ ਸੋਹਣੀ ਲੱਗੀ। ਲਾਈਟ ਦੇ ਨਾਲ ਜਿਹੜਾ ਡਾਰਕ ਦਾ ਕੰਬੀਨੇਸ਼ਨ ਕੀਤਾ ਗਿਆ, ਕੰਬੀਨੇਸ਼ਨ ਹੀ ਯੂਨੀਕ ਜਿਹਾ ਕੰਬੀਨੇਸ਼ਨ ਆ। ਇਹ ਨਹੀਂ ਹੈਗਾ ਵੀ ਕੋਈ ਉਹੀ ਕਹਿ ਦੂਗਾ ਵੀ ਹਾਂ ਸੋਹਣਾ ਨਹੀਂ ਹੈਗਾ। ਤਾਂ ਲਾਈਟ ਕਲਰ ਆ, ਜਿਹੜਾ ਕੰਬੀਨੇਸ਼ਨ ਹੈ ਉਹ ਡਾਰਕ ਦਾ ਕੀਤਾ ਗਿਆ, ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਇਹਦੀ ਜਿਹੜੀ ਲੁੱਕ ਆ ਉਹ ਬਹੁਤ ਸੋਹਣੀ ਆਈ ਹੈ। ਵੀਅਰ ਕਰਕੇ ਤੁਹਾਨੂੰ ਦਿਖਾਵਾਂਗੇ। ਤਾਂ ਇਹਦੇ ਜਿਹੜਾ ਮੈਂ ਦੁਪੱਟੇ ਦੀ ਗੱਲ ਕਰਾਂ, ਇਹਦਾ ਦੁਪੱਟਾ ਹੈਗਾ ਜੀ ਫੁੱਲ ਪਿਓਰ ਸ਼ਿਫੋਨ ਦਾ, ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ ਜੀ। ਪਿਓਰ ਕਿਹਾ ਤਾਂ ਪਿਓਰ ਹੈ, ਜੇ ਸੈਮੀ ਹੈ ਤਾਂ ਸੈਮੀ ਹੈ। ਹੁਣ ਇਹਦੀ ਗੱਲ ਕਰਦੇ ਹਾਂ ਜੀ ਰੇਟ ਦੀ। ਰੇਟ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੇਕਰ ਤੁਸੀਂ ਦੁਪੱਟਾ ਜਿਹੜਾ ਹੈਗਾ ਸੈਮੀ ਦਾ ਦੁਪੱਟਾ ਲੈ ਲਓਗੇ। ਸੈਮੀ ਦਾ ਦੁਪੱਟਾ 250 ਰੁਪਏ ਦਾ ਆ ਜਾਂਦਾ ਹਨਾ। ਤਾਂ ਇਹ ਆਪਾਂ ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ ਲਿਆ ਜੀ, ਤੇ ਇਹਦੀ ਡਾਈ ਮੈਂ ਤੁਹਾਨੂੰ ਦਿਖਾਉਣੀ ਆ ਖੋਲ ਕੇ। ਤੇ ਪਿਓਰ ਦਾ ਦੁਪੱਟਾ ਤਾਂ ਓਬਵੀਅਸਲੀ ਕੋਸਟਲੀ ਹੈ। ਜੇ ਤੁਸੀਂ ਫੁੱਲ ਪਿਓਰ ਚਿਨੋਨ ਦਾ ਲਓਗੇ, ਕਮਲ ਦਾ, ਤੁਹਾਨੂੰ 1200 ਦਾ ਦੁਪੱਟਾ ਮਿਲਦਾ ਹਨਾ। ਤੇ ਸ਼ਿਫੋਨ ਦੇ ਦੁਪੱਟੇ ਦੀ ਗੱਲ ਕਰੀਏ ਤਾਂ ਇਹ ਦੁਪੱਟਾ ਜੀ ਮੈਨੂੰ 850 ਦਾ ਪਿਆ ਹੈਗਾ। ਤੇ ਇਹਦੀ ਡਾਈ ਹੈ, ਟ੍ਰਿਪਲ ਕਲਰ ਨੇ, ਤਾਂ ਡਾਈ ਵੀ ਇਹਦੀ ਮਹਿੰਗੀ ਆ। ਲਓ ਜੀ, ਚੈੱਕ ਕਰੋ ਜੀ ਡਾਈ। ਹਾਂਜੀ, ਹੁਣ ਤੁਸੀਂ ਡਾਈ ਚੈੱਕ ਕਰੋ ਜੀ। ਡਾਈ ਇੰਨੀ ਜ਼ਿਆਦਾ ਸੋਹਣੀ ਆ ਦੁਪੱਟੇ ਦੀ। ਦੇਖੋ, ਮੈਂ ਦੂਰੋਂ ਵੀਡੀਓ ਬਣਾ ਰਹੀ ਆ, ਐਨ ਬਣਦੀ ਆ ਨਾ ਕੋਈ ਗੱਲਬਾਤ, ਪੂਰੀ ਗੱਲਬਾਤ ਹੈ ਦੁਪੱਟੇ ਦੇ ਵਿੱਚ। ਤਾਂ ਜਿਵੇਂ ਸਾਡੇ ਘਰੇ ਅਸੀਂ ਗੱਲਾਂ ਕਰਦੇ ਹੁੰਦੇ ਆ, ਤਾਂ ਮੇਰੀ ਮੰਮੀ ਕਹਿੰਦੇ ਸੂਟ ਭਾਵੇਂ ਸਸਤਾ ਹੋਵੇ ਪਰ ਦੁਪੱਟਾ ਸੋਹਣਾ ਹੋਵੇ, ਤੇ ਦੁਪੱਟਾ ਤੁਹਾਡੇ ਸੂਟ ਦੀ ਟੌਰ ਬਣਾ ਦਿੰਦਾ। ਦੁਪੱਟਾ ਹੀ ਸੂਟ ਦੀ ਟੌਰ ਬਣਾਉਂਦਾ ਜੀ। ਸੂਟ ਭਾਵੇਂ ਕਿੰਨਾ ਮਰਜ਼ੀ ਸੋਹਣਾ, ਜੇਕਰ ਤੁਸੀਂ ਦੁਪੱਟੇ ਦੇ ਵਿੱਚ ਕਿਰਸ ਕਰ ਗਏ ਨਾ, ਤੁਹਾਡਾ ਸੂਟ ਨਹੀਂ ਸੋਹਣਾ ਬਣਦਾ। ਤਾਂ ਹੁਣ ਆਹ ਦੇਖੋ, ਦੁਪੱਟਾ ਗੱਲਬਾਤ ਬਣਾਈ ਜਾਂਦਾ ਨਾ ਪੂਰੀ।
ਲਓ, ਇੱਧਰ ਚੈੱਕ ਕਰੋ। ਤੇ ਇਹ ਸੂਟ ਦਾ ਰੇਟ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਜੀ। ਇਹ ਸੂਟ ਆਪਾਂ ਨੂੰ ਪਿਆ ਹੈਗਾ 3500 ਰੁਪਇਆ without stitching, full pure chiffon ਦੁਪੱਟਾ। ਜੇਕਰ ਤੁਸੀਂ ਸੈਮੀ ਦਾ ਦੁਪੱਟਾ ਲਵਾਉਂਗੇ ਤਾਂ ਰੇਟ ਘੱਟ ਜੂਗਾ ਜੀ। ਜੇਕਰ ਤੁਸੀਂ ਕਮਲ ਦਾ ਚਿਨੌਨ ਦਾ ਦੁਪੱਟਾ ਲਵਾਉਂਗੇ ਫੁੱਲ ਪਿਓਰ ਦਾ, ਤਾਂ ਰੇਟ ਵੱਧ ਜੂਗਾ। ਜੇਕਰ ਤੁਸੀਂ ਸੈਮੀ ਚਿਨੌਨ ਦਾ ਦੁਪੱਟਾ ਇਹਦੇ ਨਾਲ ਲਗਾਉਂਗੇ ਤਾਂ ਰੇਟ ਘੱਟ ਜੂਗਾ। ਸੋ ਰੇਟ ਤੁਹਾਡੇ ਦੁਪੱਟੇ ਦੇ ਨਾਲ ਡਿਪੈਂਡ ਕਰਦਾ। ਤੇ ਤੁਸੀਂ ਇਸ ਤਰ੍ਹਾਂ ਦੇ ਸੂਟ ਬਣਵਾਉਣ ਲਈ ਸਾਨੂੰ ਮੈਸੇਜ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤੇ ਪਲੀਜ਼ ਸਕਰੀਨਸ਼ਾਟ ਸੈਂਡ ਕਰ ਦਿਓ ਤੇ ਆਰਡਰ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।